Hans Raj Hans ਨੇ ਵਿਰੋਧ ਕਰ ਰਹੇ ਲੋਕਾਂ ਨੂੰ ਪਾਰਟੀ ਦਾ ਮੈਨੀਫੈਸਟੋ ਪੜ੍ਹਨ ਦੀ ਸਲਾਹ ਦਿੱਤੀ ਹੈ। ਫਰੀਦਕੋਟ ਵਿੱਚ ਚੋਣ ਪ੍ਰਚਾਰ ਦੌਰਾਨ ਹੰਸਰਾਜ ਨੇ ਕਿਹਾ ਕਿ ਪ੍ਰਧਾਨ ਮੰਤਰੀ ਉਹੀ ਕਹਿੰਦੇ ਨੇ ਜੋ ਕਰ ਸਕਣ। ਦਾਅਵਾ ਕੀਤਾ ਕਿ ਜੋ ਵਾਅਦੇ ਕੀਤੇ ਸਨ, ਮੋਦੀ ਸਰਕਾਰ ਨੇ ਨਿਭਾਏ ਨੇ।
ਮੈਂ ਇਹੀ ਕਹੂੰਗਾ, ਮੈਨੀਫੈਸਟੋ ਪੜ ਲਓ। ਮੋਦੀ ਸਾਹਿਬ ਜੋ ਕਹਿੰਦੇ ਨੇ ਉਹੀ ਕਰਦੇ ਨੇ। ਉਹ ਬੋਲਦੇ ਹੀ ਉਹ ਆ ਜੋ ਕਰਦੇ ਨੇ। ਜੋ ਪਿਛਲੇ ਮੈਨੀਫੈਸਟੋ 'ਚ ਜੋ ਲਿਖਿਆ ਸੀ ਉਹ ਕਰਤਾ। ਜਦੋਂ ਨਹੀਂ ਸੀ ਬਣੇ, ਮੇਰਾ ਖਿਆਲ ਸੀਐਮ ਵੀ ਨਹੀਂ ਸੀ ਬਣੇ, ਉਹਨਾਂ ਨੇ 370 ਵਾਲੀ ਗੱਲ ਵੀ ਕੀਤੀ ਸੀ, ਉਹ ਅੱਜ ਕੱਲ੍ਹ ਨੈੱਟ ਤੇ ਵੀ ਦੇਖੀ ਜਾ ਸਕਦੀ। ਮੰਦਿਰ ਦੀ ਗੱਲ ਕੀਤੀ ਸੀ, ਇੱਕ ਵੀਡੀਓ 'ਚ ਮੈਂ ਦੇਖਿਆ, ਹੀ ਵਾਸ ਕਰਾਈਂਗ, ਕਦੋਂ ਮੰਦਿਰ ਨਸੀਬ। ਦੇਖੋ, ਅੱਜ 22 ਜਨਵਰੀ ਨੂੰ ਫਿਰ ਦੇਤਾ ਨਾ ਗਿਫਟ ਸਾਰੇ ਜਹਾਨ ਨੂੰ। ਅਯੁੱਧਿਆ ਜਾਓ, ਮੱਥਾ ਟੇਕੋ ਔਰ ਲਾਂਘਾ, ਕਰਤਾਰਪੁਰ ਵਾਲਾ ਲਾਂਘਾ ਵੇਖੋ, ਪੋਸੀਬਲ ਹੀ ਨਹੀਂ ਸੀ, ਪਾਕਿਸਤਾਨ ਜਾ ਨਹੀਂ ਸੀ ਸਕਦੇ। ਰੋਜ਼ ਅਰਦਾਸ ਚ ਆਉਂਦਾ ਸੀ ਕਿ ਜਿਨ੍ਹਾਂ ਸਾਡੇ ਅਸਥਾਨਾਂ ਤੋਂ ਸਾਨੂੰ ਵਿਛੋੜਿਆ ਗਿਆ, ਉਹਨਾਂ ਦੇ ਦਰਸ਼ਨ ਨਸੀਬ ਹੋਣ। ਤਿੰਨ ਵਾਰੀ ਮੈਂ ਡੇਰਾ ਬਾਬਾ ਨਾਨਕ ਵਿੱਚ ਕੀਰਤਨ ਕਰਦੇ, ਇੱਕ ਅਰਦਾਸ ਕਰਦੇ ਹੁੰਦੇ ਸੀ ਹਰ ਮਹੀਨੇ ਕਿ ਲਾਂਘਾ, ਤਿੰਨ ਵਾਰੀ ਗਿਆ। ਸਰਦਾਰ ਕੁਲਦੀਪ ਸਿੰਘ ਵਡਾਲਾ ਜਲੰਧਰ ਤੋਂ ਬੜੇ ਵੱਡੇ ਲੀਡਰ, ਉਹ ਕਰਦੇ ਹੁੰਦੇ ਸੀ ਹਰ ਸਾਲ। ਅਸੀਂ ਵੀ ਉਹ ਤੋਂ ਦੂਰਬੀਨ ਨਾਲ ਦੇਖਦੇ ਹੁੰਦੇ ਸੀ। ਲਾਂਘਾ ਕਰਤਾਰਪੁਰ ਵਾਲਾ ਕੀਤਾ ਔਰ ਲਾਲ ਕਿਲੇ ਤੋਂ ਗੁਰਪੁਰਬ ਮਨਾਉਂਦੇ ਨੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ, ਵੀਰ ਦਿਵਸ ਮਨਾਉਂਦੇ ਨੇ ਛੋਟੇ ਸਾਹਿਬਜ਼ਾਦਿਆਂ ਦੀ ਯਾਦ। ਉਹ ਨਹੀਂ ਧਰਮਾਂ 'ਚ ਕੋਈ ਵੀ ਇਹਦੇ ਲਈ ਕਰਨਾ, ਇਹਦੇ ਲਈ ਨਹੀਂ ਕਰਨਾ, ਸਭ ਲਈ ਸੋਚਦੇ ਨੇ।